ਬੈਟਰ ਹੈ ਜੀ ਪਹਿਲਾਂ ਦੇ ਨਾਲੋਂ। ਹੁਣ ਥੋੜਾ ਉਹਨਾਂ ਨੂੰ ਟੈਂਪਰੇਚਰ ਸੀਗਾ, ਪਰ ਸੁਧਾਰ ਹੈਗਾ ਪਹਿਲਾਂ ਨਾਲੋਂ, ਕਿਉਂਕਿ ਸਾਰਿਆਂ ਦੇ ਦੇਖੋ ਅਰਦਾਸਾਂ ਦੁਆਵਾਂ ਨਾਲ ਨੇ ਤੇ ਵਾਹਿਗੁਰੂ ਜੀ ਕਰਨ ਬਹੁਤ ਜਲਦੀ ਠੀਕ ਹੋ ਕੇ ਉਹ ਵਾਪਸ ਘਰ ਜਾਣਗੇ ਤੇ ਪਹਿਲਾਂ ਨਾਲੋਂ ਹਾਲਤ ਵਧੀਆ। ਫੈਮਿਲੀ ਠੀਕ ਨੇ ਜੀ। ਹੁਣ ਦੁਰਘਟਨਾ ਏਡੀ ਵੱਡੀ ਹੈਗੀ ਹੈ, ਉਹ ਇੱਕ ਅਫਸੋਸ ਤਾਂ ਹੁੰਦਾ ਹੈਗਾ, ਪਰ ਚੜ੍ਹਦੀ ਕਲਾ ਦੇ ਵਿੱਚ ਹੈਗੇ ਨੇ ਕਿਉਂਕਿ ਸਾਰਿਆਂ ਦਾ ਸਾਥ ਨਾਲ ਹੈਗਾ ਤੇ ਹੁਣ ਪਹਿਲਾਂ ਨਾਲੋਂ ਜਿਵੇਂ ਥੋੜੀ ਹਾਲਤ ਦੇ ਵਿੱਚ ਸੁਧਾਰ ਹੋਇਆ ਹੈਗਾ, ਸੋ ਉਹਦੇ ਨਾਲ ਇੱਕ ਉਮੀਦ ਹੋਰ ਵਧੀਆ ਬਣ ਜਾਂਦੀ ਹੈ ਜੀ। ਤੇ
ਤੇ ਇੱਕ ਗੱਲ ਹੈ ਜੀ, ਦਵਾਈਆਂ ਤਾਂ ਤੁਹਾਨੂੰ ਦਵਾਉਣ
ਜੀ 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 ਜੀ
ਪਰ ਤੁਹਾਡੇ ਨਾਲ ਦਿਲ ਦੇ ਵਿੱਚ ਅਰਦਾਸ ਚੱਲ ਰਹੀ ਹੈ।
ਜੀ ਹਾਂਜੀ, ਉਹੀ ਹੈ ਵੀ ਪ੍ਰੇਅਰ ਸਾਰਿਆਂ ਦੀ ਹੈਗੀਆਂ ਨੇ ਤੇ ਉਹ ਬਹੁਤ ਜਲਦੀ ਸਵਸਥ ਹੋ ਕੇ ਵਾਪਸ ਆਉਣਗੇ ਤੇ ਪੂਰੀ ਦੁਨੀਆ ਮੈਨੂੰ ਲੱਗਦਾ ਉਹਨਾਂ ਦੀ ਅਰਦਾਸ ਉਹਨਾਂ ਦੇ ਨਾਲ ਹੈ ਜੀ। ਬਹੁਤ ਜਲਦੀ ਠੀਕ ਹੋ ਜਾਣਗੇ। Thank you. I think ਹੁਣ ਤਾਂ ਇਹੀ ਹੈ ਜੀ ਵੀ ਉਹ ਜਲਦੀ ਠੀਕ ਹੋ ਜਾਣ, ਉਹ ਤੋਂ ਬਾਅਦ ਫਿਰ then will speak. ਹਾਂਜੀ, ਸਾਰੀਆਂ ਬਹੁਤ ਅੱਛੀਆਂ ਮੈਮਰੀਜ਼ ਨੇ ਸਾਰੀਆਂ।